ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਇਆ ਜੀ ਪਾਰਟੀ ਵੀਅਰ ਦੇ ਵਿੱਚ, Rasiya Brand ਦਾ ਜੀ, ਪਿਓਰ ਓਰੀਜਨਲ ਜਾਰਜੇਟ ਦੇ ਵਿੱਚ ਹੈ ਜੀ ਔਰ ਫੁੱਲ ਹੈਵੀ ਫਰੰਟ ਆਊਗਾ। ਦੇਖੋ ਜੀ, ਇਹ ਸਾਰਾ ਵਰਕ ਹੈ ਇਹਦੇ ਉੱਪਰ, ਸਾਰਾ ਜੀ ਐਲੀਗੈਂਟ ਵਰਕ ਹੋਇਆ, ਬਹੁਤ ਮਹਿੰਗਾ ਕੰਮ ਹੁੰਦਾ ਸਾਰਾ। ਦੇਖੋ, ਘੇਰੇ ਦੇ ਉੱਪਰ ਵਰਕ ਆਊਗਾ ਜੀ ਸਾਰਾ, ਫੁੱਲ ਹੈਵੀ ਐਮਬ੍ਰੋਇਡਰੀ ਹੋਈ ਹੈ ਜੀ ਔਰ ਐਮਬ੍ਰੋਇਡਰੀ ਵੀ ਜਿਹੜੀ ਹੋਈ ਹੈ ਜੀ, ਬਹੁਤ ਹਾਈ ਕਲਾਸ ਦੀ ਹੋਈ ਹੈ। ਚਾਰ ਰੰਗ ਆਉਣਗੇ ਜੀ, ਪਿਓਰ ਓਰੀਜਨਲ ਜਾਰਜੇਟ ਦਾ ਫੈਬਰਿਕ ਆਊ, ਜਿਹੜੀ 400-500 ਮੀਟਰ ਦਾ ਕੱਪੜਾ ਤੇ ਬਾਟਮ ਆਊਗੀ 3 ਮੀਟਰ ਜੀ, ਵਿਸਕੋਸ ਦੀ ਬਾਟਮ ਆ ਗਈ 3 ਮੀਟਰ ਜੀ, ਪਲੇਨ 2.5 ਮੀਟਰ ਸ਼ਰਟ, 5.5 ਮੀਟਰ ਸੂਟ ਦਾ ਕੱਪੜਾ ਆਊਗਾ। ਰੰਗ ਆਉਣਗੇ ਚਾਰ ਜੀ। ਫਸਟ ਦੇਖੋ ਕਲਰ ਇਹਦੇ ਵਿੱਚ ਆ ਗਿਆ ਜੀ, ਇੰਗਲਿਸ਼ ਪਿੰਕ ਕਲਰ ਹੈ ਤੇ ਦੁਪੱਟਾ ਆਊਗਾ ਜੀ ਬਹੁਤ ਘੈਂਟ। ਰੰਗ ਦੇਖੀ ਚਲੋ, ਬੁੱਕ ਕਰੀ ਚਲੋ ਤੇ ਰੇਟ ਸਿਰਫ 2500 ਰੁਪਏ ਦਾ ਜੀ, ਸਿਰਫ 2500 ਰੁਪਏ ਰੇਂਜ ਦੇ ਵਿੱਚ ਹੈ ਜੀ। ਦੁਪੱਟੇ ਦੇ ਉੱਪਰ ਵੀ ਵਰਕ ਆਊਗਾ ਜੀ। ਲਓ ਜੀ, ਦੁਪੱਟਾ ਆਊਗਾ 2.5 ਮੀਟਰ ਦਾ। ਦੁਪੱਟਾ ਦੇਖ ਲਓ ਜੀ, ਪੂਰਾ ਸੋਹਣਾ ਦੁਪੱਟਾ ਆਊਗਾ, ਐਲੀਗੈਂਟ ਦੁਪੱਟਾ ਆਊਗਾ ਵਰਕ ਵਾਲਾ ਸਾਰਾ ਇਹ। ਰੰਗ ਚਾਰ ਨੇ, ਚਾਰੇ ਰੰਗ ਪੂਰੇ ਘੈਂਟ ਨੇ। ਫਸਟ ਬੇਬੀ ਪਿੰਕ ਦੇ ਵਿੱਚ ਆ ਗਿਆ ਜੀ, ਦੂਜਾ ਆਊਗਾ ਲੈਮਨ ਦੇ ਵਿੱਚ। ਜਲਦੀ ਜਲਦੀ ਬੁੱਕ ਕਰ ਲਓ, ਸਿਰਫ 2500 ਰੁਪਏ ਦੇ ਵਿੱਚ ਸੂਟ ਹੈ ਜੀ। ਮੂਵਮੈਂਟ Rasiya Brand ਦਾ ਜੀ, Rasiya Brand ਦਾ ਸੂਟ ਆਊਗਾ ਜੀ ਇਹ। ਔਰ ਰੰਗ ਬਹੁਤ ਪਿਆਰੇ ਨੇ, ਦੇਖੀ ਚਲੋ, ਬੁੱਕ ਕਰੀ ਚਲੋ ਜੀ। ਸਾਰਾ ਇਹ ਵਰਕ ਹੈ ਵੀਰੇ, ਬਹੁਤ ਜ਼ਿਆਦਾ ਘੈਂਟ ਪੀਸ ਹੈਗਾ। ਸਰਦਾਰੀ ਸੂਟ ਆਊਗਾ, ਜਿਹਨੂੰ ਸਰਦਾਰੀ ਕਹਿੰਦੇ ਨੇ ਚੀਜ਼ ਨੂੰ। ਲਓ ਜੀ, ਸੌਦੇ ਦੇਖੋ ਜੀ, ਪੇਜ ਫੋਲੋ ਕਰ ਲਓ, ਵਰਕ ਦੇਖ ਲਓ ਜੀ, ਆਹ ਕਿੰਨਾ ਘੈਂਟ ਹੈ, ਪੂਰਾ ਵਧੀਆ ਵਰਕ ਹੋਇਆ। ਦੁਪੱਟੇ ਤੇ ਵੀ ਵਰਕ ਆਊਗਾ ਜੀ। ਰੰਗ ਚਾਰ ਨੇ, ਚਾਰੇ ਰੰਗ ਪੂਰੇ ਸੋਹਣੇ। Rasiya Brand ਦਾ ਜੀ, 2500 ਰੁਪਏ ਦੇ ਵਿੱਚ, ਸਿਰਫ 2500 ਰੁਪਏ ਦੇ ਵਿੱਚ ਪੂਰਾ ਹੈਵੀ ਸੂਟ ਆ ਗਿਆ ਜੀ। ਔਰ ਬੇਸ ਬਹੁਤ ਵਧੀਆ ਬੇਸ ਹੈਗਾ। ਹਾਈ ਕਲਾਸ ਆਈਟਮਾਂ ਲੈਣੀ, ਸਾਡਾ ਪੇਜ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ।